ਬੀਤੇ ਦਿਨੀਂ ਫਗਵਾੜਾ ਦੇ ਮੇਹਲੀ ਗੇਟ ਵਿਖੇ ਸਥਿਤ ਕ੍ਰਿਸ਼ਨਾ ਗਊਸ਼ਾਲਾ ਵਿਖੇ ਹੋਈ ਬਾਈ ਗਊਆਂ ਦੀ ਮੌਤ ਦੇ ਮਾਮਲੇ ਵਿੱਚ ਫਗਵਾੜਾ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਦੱਸਿਆ ਕਿ ਗਊਆਂ ਦੀ ਮੌਤ ਦਾ ਕਾਰਨ ਪੋਸਟਮਾਰਟਮ ਦੀ ਆਈ ਰਿਪੋਰਟ ਮੁਤਾਬਕ ਹਰੇ ਚਾਰੇ ਵਿੱਚ ਆਏ ਜ਼ਹਿਰੀਲੇ ਕਾਰਨਾਂ ਕਰਕੇ ਹੋਈ ਹੈ। ਉਧਰ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਵੀ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਹੈ।
ਅੱਠ ਦਸੰਬਰ ਦੀ ਜੀ ਇਹ ਘਟਨਾ ਹੈ, ਮੰਦਭਾਗੀ ਘਟਨਾ ਹੈ। ਇਹਦੇ ਵਿੱਚ ਪੁਲਿਸ ਵੱਲੋਂ immediately F I R register ਕਰ ਦਿੱਤੀ ਗਈ ਸੀ ਤੇ ਤਫਤੀਸ਼ ਆਰੰਭ ਕਰ ਦਿੱਤੀ ਗਈ ਸੀ। ਤਫਤੀਸ਼ ਦੇ ਵਿੱਚ ਬਹੁਤ ਸਾਰੇ ਟੈਕਨੀਕਲ ਐਵੀਡੈਂਸ, ਸੀਸੀਟੀਵੀ ਫੁਟੇਜ, ਜਿੰਨੇ ਵੀ ਲੋਕ ਗਊਸ਼ਾਲਾ ਆਏ ਸੀ ਉਹਨਾਂ ਦੇ ਵਿੱਚੋਂ ਅਸੀਂ ਲਗਭਗ ਤੇਤੀ ਬੰਦਿਆਂ ਦੀ ਪੁੱਛਗਿੱਛ ਕਰ ਲਈ ਸੀ। ਪੋਸਟਮਾਰਟਮ ਇਮੀਡੀਏਟਲੀ ਜਿਹੜਾ board of doctors, veterinary doctors ਤੋਂ ਕਰਾਇਆ ਗਿਆ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕਾਫੀ ਸਪਸ਼ਟ ਸਾਨੂੰ ਕਾਜ਼ ਆਫ ਡੈਥ ਜਿਹੜਾ ਹੈਗਾ ਉਹ ਮਿਲ ਗਿਆ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਗ੍ਰੀਨ ਫੋਡਰ ਇਕੱਲਾ ਪੈਣ ਕਰਕੇ, ਔਰ ਉਹ ਗ੍ਰੀਨ ਫੋਡਰ ਕਿਉਂਕਿ ਉਹਦੇ ਵਿੱਚ ਨਾਈਟ੍ਰੇਟ ਕੰਟੈਂਟ ਸੀ, ਸਬ ਟਾਕਸਿਕ ਲੈਵਲ ਸੀਗੇ ਉਹ, ਤੇ ਉਹਦੇ ਕਰਕੇ ਹੀ ਅ, ਗਊਆਂ ਦੀ ਮੌਤ ਹੋਈ ਹੈ। ਤੇ ਅਸੀਂ ਅੱਜ ਸਾਰਿਆਂ ਨੂੰ ਇੱਕ ਅਵੇਅਰਨੈਸ ਵੀ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਮੈਲਾਫਾਈਡ ਕਿਸੇ ਦੀ ਨਹੀਂ ਹੈ, ਅ, ਪਰ ਇਹ ਅਗਿਆਨਤਾ ਹੈ ਔਰ ਇਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਤੇ ਅਸੀਂ ਆਪਣੀ ਗਊਆਂ ਦੀ ਅ, ਕਾਫੀ ਅੱਛੀ ਕੇਅਰ ਟੇਕ ਕਰ ਸਕਦੇ ਹਾਂ ਔਰ ਇਹੋ ਜਿਹਾ ਹਾਦਸਾ ਅੱਗੇ ਹੋਣੋਂ ਟਲ ਸਕਦਾ ਹੈ। ਵੀ ਇਕੱਲਾ ਹਰਾ ਚਾਰਾ ਨਾ ਪਾਇਆ ਜਾਵੇ, ਨਾਲ ਤੂੜੀ ਜਾਂ ਕੁਛ ਹੋਰ ਜਿਹੜਾ ਉਸ ਹਰ ਇਕੱਲੇ ਹਰੇ ਚਾਰੇ ਜੋ ਪਚਾਉਣਾ ਔਖਾ ਹੈ ਗਊਆਂ ਵਾਸਤੇ, ਅ, ਉਹ ਇਸ ਤਰੀਕੇ ਦਾ ਧਿਆਨ ਰੱਖਿਆ ਜਾਏ। ਐਂਡ ਸੈਕਿੰਡ, ਜਿਹੜੇ ਟਾਲ ਵਾਲੇ ਨੇ ਜੋ ਚਾਰਾ ਅ, ਕੁਤਰਦੇ ਨੇ, ਉਹ ਲੋਅਰ ਪਾਰਟ ਆਫ ਦਾ ਜਿਹੜਾ ਪੱਠੇ ਹੈ ਉਹਨੂੰ ਡਿਸਕਾਰਡ ਕੀਤਾ ਜਾਵੇ, ਕਿਉਂਕਿ ਉਸ ਪਾਰਟ ਦੇ ਵਿੱਚ ਜਿਹੜਾ ਕੋਈ ਇਨਸੈਕਟੀਸਾਈਡ ਆ ਜਾਂ ਪੈਸਟੀਸਾਈਡ ਆ ਉਹਦੀ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ ਹੈ। ਸੋ ਇਹ ਕੁਝ ਗੱਲਾਂ ਅਸੀਂ ਅੱਜ ਗਊਸ਼ਾਲਾ ਉਹਨਾਂ ਨਾਲ ਵੀ ਮੀਟਿੰਗ ਕਰ ਰਹੇ ਹੈਗੇ ਹਾਂ ਤਾਂ ਕਿ ਜਿਹੜੀ ਅਵੇਅਰਨੈਸ ਹੈਗੀ ਸਾਰੇ ਲੈਵਲਸ ਤੇ ਰਵੇ। ਇਸ ਅਗਿਆਨਤਾ ਕਰਕੇ ਸਾਡੀ ਹੋਰ ਜਿਹੜੀ ਅ, ਗਊਆਂ ਦੀ ਕੋਈ ਇਸ ਤਰ੍ਹਾਂ ਅ, ਮੰਦਭਾਗੀ ਘਟਨਾ ਦੁਬਾਰਾ ਨਾ ਹੋ ਸਕੇ।
ਇੱਥੇ ਗਊਸ਼ਾਲਾ 'ਚ ਕੁਝ ਗਊਧਨ ਦੀ ਮੌਤ ਹੋ ਗਈ ਸੀ। ਉਹਦਾ ਉਸ ਤੋਂ ਬਾਅਦ ਅਸੀਂ ਇਲਾਜ ਕੀਤਾ ਸੀਗਾ ਤੇ ਪੋਸਟਮਾਰਟਮ ਹੋਇਆ ਉਹਨਾਂ ਦਾ। ਤੇ ਗਊਸ਼ਾਲਾ ਨ- ਜਿਹੜੇ ਪ੍ਰਬੰਧਕ ਬਾਕੀਆਂ ਨੂੰ ਦੱਸਣ ਆਏ ਸੀ ਉਹਦੇ ਵਿੱਚ ਕੀ ਪ੍ਰੋਬਲਮ ਸੀਗੀ। ਉਹ 'ਚ ਇੱਕ ਤੇ ਹਰਾ ਪੱਠਾ ਇਕੱਲਾ ਪਿਆ ਸੀਗਾ, ਹਰੇ ਪੱਠੇ ਨਾਲ ਅਫਰੇਵਾਂ ਜ਼ਿਆਦਾ ਹੋਣ ਦੇ ਚਾਂਸ ਬਣ ਜਾਂਦੇ ਆ। ਇੱਕ ਉਹ 'ਚ ਨਾਈਟ੍ਰੇਟ ਸੀ ਪੱਠੇ 'ਚ ਆਇਆ ਕੁਛ ਸਬ ਟਾਕਸਿਕ ਦੀ ਵਜ੍ਹਾ ਉਹ ਕੰਪਲੀਕੇਟ ਹੋ ਗਿਆ, ਉਹਦੇ ਨਾਲ ਟੈਂਪਰਿੰਗ ਹੋਰ ਜ਼ਿਆਦਾ ਹੋ ਗਈ। ਜਿਹੜੇ ਗਊਧਨ ਮਾੜਾ ਸੀਗਾ, ਬਜ਼ੁਰਗ ਉਮਰ ਤੇ ਜ਼ਿਆਦਾ ਸੀ, ਸਿਹਤ 'ਚ ਹੋਰ ਕੋਈ ਕੰਪਲੀਕੇਸ਼ਨ ਸੀਗੀਆਂ ਉਹਨਾਂ ਦੇ, ਹਾਈਡਰੇਟਡ ਸੀ ਲੰਗ 'ਚ, ਉਹ ਨਹੀਂ ਸਰਵਾਈਵ ਕਰ ਸਕੇ, ਬਾਕੀ ਸਰਵਾਈਵ ਕਰ ਗਏ ਟ੍ਰੀਟਮੈਂਟ।
ਸਰ ਤੇ ਸਰ ਕੀ ਸਿੱਟਾ ਕੀ ਨਿਕਲਿਆ ਸਰ ਜਿਹੜਾ?
ਸਿੱਟਾ ਤੇ ਇਹੀ ਆ ਜੀ, ਪੋਸਟਮਾਰਟਮ ਰਿਪੋਰਟ 'ਚ ਨਾਈਟ੍ਰੇਟ ਦੀ ਮਾਤਰਾ ਕਰਕੇ ਗਊਧਨ ਦੀ ਮੌਤ ਹੋਈ ਆ। ਬਾਕੀਆਂ ਦਾ ਇਲਾਜ ਕੀਤਾ, ਜਿੱਦਾਂ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈਗੀ, ਨਾਈਟ੍ਰੇਟ ਦਾ ਇਲਾਜ ਕੀਤਾ, ਉਹ ਠੀਕ ਹੋਏ ਹੋਏ ਆ।
ਸਟੈਂਡਰਡ ਪ੍ਰੋਸੀਜਰ ਅਡਾਪਟ ਕਰਨਾ ਚਾਹੀਦਾ ਹੈ ਅ, ਗਊਸ਼ਾਲਾ ਮੈਨੇਜਮੈਂਟ ਨੂੰ। ਅ, ਜਿਹੜੀ ਅਗਿਆਨਤਾ ਦੀ ਗੱਲ ਮੈਮ ਨੇ ਦੱਸੀ, ਉਹਦੇ ਲਈ ਮੈਂ ਡਾਕਟਰ ਸਾਹਿਬ ਨੂੰ ਰਿਕੁਐਸਟ ਪਹਿਲੇ ਕਰ ਚੁੱਕਾ ਕਿ ਵੀ ਇੱਕ ਤਾਂ ਸਾਡੇ ਟੋਟਲ ਪੰਜ ਗਊਸ਼ਾਲਾ ਨੇ ਜੀ ਇੱਥੇ ਫਗਵਾੜਾ ਵਿੱਚ, ਇਹਨਾਂ ਦੀ ਮੈਨੇਜਮੈਂਟ ਨਾਲ ਅਸੀਂ ਰੈਗੂਲਰ ਮੀਟਿੰਗ ਕਰਿਆ ਕਰਾਂਗੇ ਤੇ ਆਹ ਮੈਸੇਜ ਜਿਹੜਾ ਐਸ ਓ ਪੀ, ਜਿਹੜਾ ਪ੍ਰੋਸੀਜਰ ਹੈ ਕਿ ਫੀਡਿੰਗ ਕਿਸ ਤਰ੍ਹਾਂ, ਕਿਸ ਕੁਆਂਟਿਟੀ ਵਿੱਚ ਤੇ ਕੀ ਰੇਸ਼ੋ ਹੋਣੀ ਚਾਹੀਦੀ ਹੈ, ਇਹਦਾ ਇੱਕ ਰਿਟਨ ਫਾਰਮ ਜੇ ਡਾਕਟਰ ਸਾਹਿਬ ਸਾਨੂੰ ਦੇ ਦੇਣ ਬੜਾ ਅੱਛਾ ਹੋਏਗਾ ਤੇ ਅਸੀਂ ਟਾਈਮ ਟੂ ਟਾਈਮ ਮੋਨੀਟਰ ਵੀ ਕਰਾਂਗੇ।
ਤੇ ਉਹਨਾਂ ਦੇ ਕੋਈ ਜਿਹੜੀ ਕੋਈ ਪ੍ਰੋਬਲਮਸ ਹੋਏਗੀ, ਉਹ ਵੀ ਅੱਗੇ ਉੱਪਰ ਤੱਕ ਪਹੁੰਚਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜਾ ਕੋਈ ਆਪਣੇ ਲੈਵਲ ਤੇ ਸੋਲੂਸ਼ਨ ਹੁੰਦਾ ਹੋਇਆ, ਉਹ ਵੀ ਕਰਾਂਗੇ। ਨਾਲ ਹੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅ, ਸਮਾਜ ਦਾ ਕਿ ਇਹਨਾਂ ਨੇ ਬਹੁਤ ਮੈਚੁਰਿਟੀ ਨਾਲ ਇਹ ਪੇਸ਼ੈਂਟਲੀ ਵੇਟ ਕੀਤੀ, ਕੋਈ ਅਮਨ ਅਮਾਨ ਦੀ ਸਥਿਤੀ ਨੂੰ ਵਿਗੜਨ ਨਹੀਂ ਦਿੱਤਾ। ਇਹਦੇ ਲਈ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸ਼੍ਰੀ ਕ੍ਰਿਸ਼ਨ ਗਊਸ਼ਾਲਾ ਦੇ ਵਿੱਚ, ਜਿਹਦੇ ਵਿੱਚ ਕ- ਤਕਰੀਬਨ ਸਤਾਈ ਅਠਾਈ ਦੇ ਆਸ-ਪਾਸ ਜਿਹੜੀਆਂ ਗਊਆਂ ਸੀਗੀਆਂ, ਉਹਨਾਂ ਮੌਤ ਹੋ ਗਈ ਸੀ। ਤੇ ਜਿਹੜਾ ਕਨਕਲੂਜਨ ਅੱਜ ਜਿਹੜਾ ਡਾਕਟਰ, ਸਿਵਲ ਪ੍ਰਸ਼ਾਸਨ ਆ ਕੇ, ਪੁਲਿਸ ਪ੍ਰਸ਼ਾਸਨ ਤੇ ਤਹਿਸੀਲਦਾਰ ਸਾਹਿਬ ਨੇ ਆ ਕੇ, ਸਾਰੇ ਸਾਡੇ ਜਿਹੜੇ ਹਿੰਦੂ ਸਮਾਜ ਦੇ ਲੀਡਰ ਨੇ, ਸਾਹਿਬਾਨ ਸਾਰੇ ਮੇਰੇ ਨਾਲ ਖੜੇ ਨੇ ਤੇ ਸਾਡੇ ਜਿਹੜੇ ਗਊਸ਼ਾਲਾ ਦੇ ਜਿੰਨੇ ਵੀ ਪ੍ਰਧਾਨ ਨੇ, ਉਹਨਾਂ ਨੂੰ ਆ ਕੇ ਦੱਸਿਆ ਕਿ ਜਿਹੜਾ ਅੱਜ ਮੌਤ ਦਾ ਕਾਰਨ ਉਹਨਾਂ ਦਾ ਬਣਿਆ ਪੱਠਿਆਂ ਦੇ ਵਿੱਚ ਜਿਹੜੀ ਨਾਈਟ੍ਰੋਜਨ ਜਿਹੜੀ ਸਪਰੇਅ ਹੁੰਦੀ ਆ, ਉਸ ਦਾ ਨਾਈਟ੍ਰੇਟ ਬਣ ਜਾਣਾ ਤੇ ਉਹਦੇ ਕਾਰਨ ਹੋਈਆਂ। ਇਹ ਮੈਂ ਦੱਸ ਦੇਣਾ ਚਾਹੁੰਦਾ ਕਿ I was reading a report on it ਕਿ ਦੋ ਹਜ਼ਾਰ ਤੇਈ ਦੇ ਵਿੱਚ ਹਰਿਆਣਾ ਵਿੱਚ ਵੀ ਇੱਦਾਂ ਦੀ ਦੁਰਘ- ਦੁਖਦ ਘਟਨਾ ਹੋ ਚੁੱਕੀ ਹੈ ਤੇ ਦੋ ਹਜ਼ਾਰ ਬਾਈ ਦੇ ਵਿੱਚ ਯੂਪੀ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਤਰੀਕੇ ਦੇ ਨਾਲ ਗਊਆਂ ਦੀ ਉੱਥੇ ਮੌਤ ਹੋ ਚੁੱਕੀ ਹੈ। ਦੇਖੋ, ਸਾਨੂੰ ਸਾਰਿਆਂ ਨੂੰ ਇਹ ਸੋਸ਼ਲੀ ਸਾਡੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਬਣਦੀ ਹੈ ਕਿ ਜਿਹੜੀਆਂ ਅਸੀਂ ਪੈਸਟੀਸਾਈਡ ਜਿਹੜੀ ਯੂਜ਼ ਕਰ ਰਹੇ ਹਾਂ, ਚਾਹੇ ਉਹ ਸਬਜ਼ੀਆਂ ਵਿੱਚ ਹੋਵੇ, ਚਾਹੇ ਉਹ ਚਾਰੇ ਵਿੱਚ ਕਰ ਰਹੇ ਹਾਂ, ਅੱਜ ਦੇ ਟਾਈਮ ਜ਼ਰੂਰਤ ਨਾਲੋਂ ਵੱਧ ਸਪਰੇਅ ਆ ਹਰ ਤਰੀਕੇ ਨਾ ਕਿ ਇਨਸਾਨਾਂ ਨੂੰ, ਕਿਉਂਕਿ ਜਾਨਵਰਾਂ ਦੇ ਉੱਤੇ ਵੀ ਇਹਦੇ ਇਫੈਕਟ ਆਉਣੇ ਸ਼ੁਰੂ ਹੋ ਚੁੱਕੇ ਆ। ਅਸੀਂ ਸਬਜ਼ੀਆਂ, ਇਨਸਾਨ ਬਿਮਾਰ ਹੁੰਦਾ, ਅਸੀਂ ਤਾਂ ਬੋਲ ਕੇ ਦੱਸ ਦਿੰਦੇ ਹਾਂ ਕਿ ਇੱਦਾਂ ਜੀ ਕਿ ਸਾਨੂੰ ਪ੍ਰੋਬਲਮ ਆ ਰਹੀ ਹੈ, ਪਰ ਜਿਹੜਾ ਬੇਜ਼ਬਾਨ ਨੂੰ ਇੱਦਾਂ ਦਾ ਹੋਣਾ ਤੇ ਉਸ ਵਕਤ ਜਿਹੜਾ ਇੰਨਾ ਲੋਕਾਂ ਦਾ ਉੱਥੇ ਇਕੱਠੇ ਹੋਣਾ, ਬਹੁਤ ਸਾਰੇ ਕਾਰਨ ਬਣੇ ਉਹਨਾਂ ਗਊਆਂ ਦੀ ਮ- ਮੌਤ ਦਾ ਤੇ ਬਹੁਤ ਦੁਖਦ ਘਟਨਾ ਸੀ। ਸਾਨੂੰ ਅੱਗੇ ਵਾਸਤੇ ਇਹਨਾਂ ਚੀਜ਼ਾਂ ਤੋਂ ਸਤਰਕ ਰਹਿਣਾ ਪਊਗਾ। ਪ੍ਰਸ਼ਾਸਨ ਹਰ ਤਰੀਕੇ ਨਾਲ ਆਪਣੇ ਅ, ਹਰ ਤਰੀਕੇ ਦੇ ਨਾਲ ਇਹਨਾਂ ਗਊ ਸੇਵਕਾਂ ਦੇ ਨਾਲ ਹੈ। ਕਿਸੇ ਵੀ ਤਰੀਕੇ ਦੀ ਜਿਹੜੀ ਮਦਦ ਹੋਊਗੀ, ਉਹ ਅਸੀਂ ਉਹ ਅਵੇਲੇਬਲ ਕਰਾਵਾਂਗੇ।
ਤੇ ਅੱਜ ਇੱਥੇ ਮੀਟਿੰਗ ਲਾਈ ਗਈ ਹੈ। ਪੁਲਿਸ ਪ੍ਰਸ਼ਾਸਨ ਨੇ, ਸਿਵਲ ਪ੍ਰਸ਼ਾਸਨ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਸਾਰੇ ਗਊ ਭਗਤਾਂ ਨੂੰ ਔਰ ਗਊਸ਼ਾਲਾ ਦੇ ਪ੍ਰਧਾਨਾਂ ਨੂੰ ਬੁਲਾ ਕੇ ਦੱਸਿਆ ਕਿ ਜਿਹੜਾ ਪੱਠਾ ਅ, ਖਰੀਦਿਆ ਗਿਆ ਸੀਗਾ, ਉਹ ਪੱਠੇ ਦੇ ਵਿੱਚ ਅ, ਨਾਈਟ੍ਰੋਜਨ ਦੀ ਜਿਹੜੀ ਅ, ਮਾਤਰਾ ਜ਼ਿਆਦਾ ਹੋਣ ਕਰਕੇ। ਔਰ ਨੰਬਰ ਦੋ, ਜਿਸ ਤਰ੍ਹਾਂ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਬੇਨਤੀ ਵੀ ਕਰੂੰਗਾ ਕਿ ਅਗਰ ਕੋਈ ਪੱਠੇ ਪਾਉਣ ਨੂੰ ਕਹਿੰਦਾ, ਇਕੱਲੇ ਪੱਠੇ ਨਾ ਪਾਇਆ ਕਰੋ, ਥੋੜ੍ਹੀ ਬਹੁਤੀ ਤੂੜੀ ਮਿਕਸ ਕਰਕੇ ਜ਼ਰੂਰ ਪਾਇਆ ਕਰੋ। ਔਰ ਦੂਸਰੀ ਗੱਲ, ਜਦੋਂ ਗਊਸ਼ਾਲਾ ਦੇ ਵਿੱਚ ਪੱਠੇ ਪਾਉਣ ਜਾਂਦੇ ਆ, ਮੋਰਲੀਆਂ ਮੋਰਲੀਆਂ ਤਿੰਨ ਚਾਰ ਗਊਆਂ ਨੂੰ ਲਗਾਤਾਰ ਹੀ ਨਾ ਖਿਲਾਈ ਜਾਇਆ ਕਰੋ, ਜਿਹੜਾ ਕਿ ਪੱਠਾ ਹੈ ਉਹ ਵੰਡ ਕੇ ਪਾਇਆ ਕਰੋ। ਔਰ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਡਾਕਟਰ ਸਾਹਿਬਾਨ ਵੀ ਆਏ ਸੀ, ਉਹਨਾਂ ਨੇ ਦੱਸਿਆ। ਨੰਬਰ ਇੱਕ, ਜਿਹੜਾ ਪੱਠਾ ਵੱਢਿਆ ਹੋਣਾ ਚਾਹੀਦਾ, ਉਹ ਜ਼ਮੀਨ ਤੋਂ ਡੇਢ ਫੁੱਟ ਉੱਚੇ ਤੋਂ ਵੱਢਿਆ ਹੋਣਾ ਚਾਹੀਦਾ। ਦੂਸਰਾ, ਜਿਹੜੀ ਤੁਸੀਂ ਰੋਟੀ ਪਾਉਂਦੇ ਹੈ, ਉਹਨੂੰ ਫੰਗਸ ਨਹੀਂ ਲੱਗੀ ਹੋਣੀ ਚਾਹੀਦੀ। ਔਰ ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਗਊ ਭਗਤਾਂ ਨੂੰ ਕਿ ਤੁਹਾਨੂੰ ਜੇ ਕੋਈ ਰੋਟੀ ਪਾਉਣ ਨੂੰ ਕਹਿੰਦਾ, ਉਹੀ ਰੋਟੀ ਪਾਓ ਜਿਹੜੀ ਤੁਹਾਡੇ ਘਰ ਬੈਠੀ ਮਾਂ ਖਾ ਸਕਦੀ ਹੋਵੇ। ਗਊ ਨੂੰ ਮਾਤਾ ਕਹਿੰਦੇ ਆ ਔਰ ਮਾਤਾ ਦਾ ਦਰਜਾ ਤਾਂ ਹੀ ਆ, ਉਹੀ ਚੀਜ਼ ਉਹਨੂੰ ਖਿਲਾਓ ਜਿਹੜੀ ਤੁਹਾਡੀ ਮਾਂ ਜਾਂ ਤੁਹਾਡੇ ਬੱਚੇ ਖਾ ਸਕਦੇ ਹੋਣ।